ਵਿਆਹ ਨੂੰ ਜੀ 5 ਮਹੀਨੇ ਹੋ ਚਲੇ ਜੀ। ਤਾਂ ਲੜਕੀ ਨਾਲ ਮਾੜਾ ਮੋਟਾ ਚੱਲ ਪਹਿਲੇ ਵੀ ਹੁੰਦਾ ਰਿਹਾ, ਚੱਲ ਅਸੀਂ ਨਣਦਾਂ ਨੂਣਦਾਂ ਨਾਲ, ਮੁੰਡਾ ਬਾਹਰ ਰਹਿੰਦਾ ਤਾ ਫੌਜੀ ਤਾ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਘਰ ਵੀ ਬਹੁਤ ਗੱਲਾਂ ਹੁੰਦੀਆਂ। ਇਹ ਜਿਹੜੀ ਇਹ ਘਟਨਾ ਹੋਈ, ਇਹ ਤਾਂ ਇੱਕ ਦੋ ਦਿਨਾਂ 'ਚ ਹੀ ਉਹਨਾਂ ਨੇ ਉਹ ਕੀਤਾ ਜੀ, ਫੋਨ ਕੀਤਾ ਸਾਨੂੰ 18 19 ਤਰੀਕ ਨੂੰ ਜੀ। 18 ਤਰੀਕ ਨੂੰ ਇਹਨਾਂ ਨੇ ਦਵਾਈ ਖਿਲਾਤੀ ਜੀ ਇਹਨੂੰ। ਉਹ ਤਾਂ ਗੁਆਂਢੀਆਂ ਦਾ ਫੋਨ ਆਇਆ ਜੀ, ਲੜਕੀ ਵਾਲੇ ਨੇ ਫੋਨ ਵੀ ਨਹੀਂ ਕੀਤਾ।
ਪਰਿਵਾਰ ਨੇ ਪਤਾ ਨਹੀਂ।
ਉਹ ਉਹਨਾਂ ਨੇ ਗੁਆਂਢ ਵਿੱਚੋਂ ਤਾਇਆ ਜੀ ਲੱਗਦੇ ਤੇ ਉਹਨਾਂ ਨੇ ਫੋਨ ਕੀਤਾ ਜੀ ਵਿਚੋਲੇ ਨੂੰ ਲੈ ਕੇ ਵੀ ਚੱਲ ਵਿਚੋਲੇ ਨੂੰ ਲੈ ਚੱਲਦੇ ਨਾਲ, ਪਤਾ ਨਹੀਂ ਗੱਲ ਕਰਕੇ ਲਿਆ ਆਉਂਦੇ। ਇਹ ਲਿਆਣ ਕੇ ਜਦੋਂ ਜੀ ਉੱਥੇ ਪਹੁੰਚੇ ਜੀ ਤਾਂ ਕੁੜੀ ਪੂਰੇ, ਜਦ ਉਹਨੇ ਦੇਖਿਆ ਜਾ ਕੇ ਜੀ ਤਾਂ ਕੁੜੀ ਪੂਰੀ ਉਹਦੇ ਬੇਹੋਸ਼ ਸੀ, ਕੋਮਾ ਚੱਲ ਗਈ ਵੀ ਕੁੜੀ। ਉਹਦੀ ਸੱਸ, ਇਹ ਸਾਰੇ ਬਾਹਰ ਬੈਠੇ, ਪੰਜ ਛੇ ਜਾਣੇ ਆਪ ਬਾਹਰ ਬੈਠੇ, ਉਹ ਕੋਮਾ 'ਚ, ਉਹ ਬਿਸਤਰੇ 'ਤੇ ਪਈ ਵੀ ਬੈੱਡਾਂ 'ਤੇ।
ਤੁਸੀਂ ਪੁੱਛਿਆ ਨਹੀਂ ਵੀ? ਭਾਜੀ, ਕੀ ਨਾਮ ਹੈ ਤੁਹਾਡਾ?
ਚਿਮਨ ਲਾਲ ਹੈ ਜੀ।
ਚਮਨ ਲਾਲ ਜੀ, ਤੁਸੀਂ ਲੜਕੀ ਦੇ
ਮਾਮਾ ਜੀ ਹੈ।
ਲੜਕੀ ਦਾ ਵਿਆਹ ਕਦੋਂ ਹੋਇਆ ਸੀ ਤੇ ਜਿਹੜਾ ਲੜਕੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਵਿਆਹ ਨੂੰ ਜੀ 5 ਮਹੀਨੇ ਹੋ ਚਲੇ ਜੀ। ਤਾਂ ਲੜਕੀ ਨਾਲ ਮਾੜਾ ਮੋਟਾ ਚੱਲ ਪਹਿਲੇ ਵੀ ਹੁੰਦਾ ਰਿਹਾ, ਚੱਲ ਅਸੀਂ ਨਣਦਾਂ ਨੂਣਦਾਂ ਨਾਲ, ਮੁੰਡਾ ਬਾਹਰ ਰਹਿੰਦਾ ਤਾ ਫੌਜੀ ਤਾ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਘਰ ਵੀ ਬਹੁਤ ਗੱਲਾਂ ਹੁੰਦੀਆਂ। ਤਾਂ ਜੀ ਹੁਣ ਇਹ ਜਿਹੜੀ ਇਹ ਘਟਨਾ ਹੋਈ, ਇਹ ਤਾਂ ਇੱਕ ਦੋ ਦਿਨਾਂ 'ਚ ਹੀ ਉਹਨਾਂ ਨੇ ਉਹ ਕੀਤਾ ਜੀ, ਫੋਨ ਕੀਤਾ ਸਾਨੂੰ 18 19 ਤਰੀਕ ਨੂੰ ਜੀ। 18 ਤਰੀਕ ਨੂੰ ਇਹਨਾਂ ਨੇ ਦਵਾਈ ਖਿਲਾਤੀ ਜੀ ਇਹਨੂੰ। ਤਾਂ 19 ਤਰੀਕ ਨੂੰ ਸਾਨੂੰ ਸ਼ਾਮ ਨੂੰ ਦੱਸਿਆ ਜੀ ਇਹਨਾਂ ਨੇ ਜਾ ਕੇ, ਕਹਿੰਦਾ ਤੁਹਾਡੀ ਲੜਕੀ ਬਿਮਾਰ ਹੈ ਵੀ ਆ ਕੇ ਗੱਲ ਕਰ ਲਓ, ਕਿ ਇਹਨੂੰ ਲੈ ਜਾਓ ਆ ਕੇ।
ਕਿਹਨਾਂ ਦਾ ਫੋਨ ਆਇਆ ਸੀ, ਲੜਕੀ ਵਾਲਿਆਂ ਦਾ?
ਉਹ ਤਾਂ ਗੁਆਂਢੀਆਂ ਦਾ ਫੋਨ ਆਇਆ ਜੀ, ਲੜਕੀ ਵਾਲੇ ਨੇ ਫੋਨ ਵੀ ਨਹੀਂ ਕੀਤਾ।
ਪਰਿਵਾਰ ਨੇ ਪਤਾ ਨਹੀਂ।
ਉਹ ਉਹਨਾਂ ਨੇ ਗੁਆਂਢ ਵਿੱਚੋਂ ਤਾਇਆ ਜੀ ਲੱਗਦੇ ਤੇ ਉਹਨਾਂ ਨੇ ਫੋਨ ਕੀਤਾ ਜੀ। ਤਾਂ ਜੀਜਾ ਜੀ ਨੂੰ ਸਾਡੇ ਜੀ ਨੂੰ ਫੋਨ ਆਇਆ ਜੀ, ਉਹਨਾਂ ਨੇ ਕਿਹਾ ਵੀ ਆ ਕੇ ਸਾਡੇ ਨਾਲ ਗੱਲ ਕਰ ਲਓ। ਇੱਦਾਂ ਦੂਜੇ ਦਿਨ ਜਿਹੀਆਂ 18 ਤਰੀਕ ਨੂੰ ਦਵਾਈ ਖਾਧੀ, 19 ਤਰੀਕ ਨੂੰ ਦੱਸਿਆ ਸ਼ਾਮ ਨੂੰ ਵੀ 9 ਵਜੇ। ਚੱਲ ਜੀ ਇਹਨਾਂ ਨੇ ਕਿਹਾ ਚੱਲ ਅਸੀਂ ਲੜਕੀ ਲਈ ਜਾਣੀ ਘਰ ਨੂੰ ਜਾਂ ਇੰਨੇ ਹੋਏ। ਤਾਂ ਸਾਡੀ ਸਿਸਟਰ ਗਈ, ਜੀਜਾ ਜੀ ਗਏ ਆ, ਇੱਕ ਭਾਣਜਾ ਜੀ ਉਹ ਗਏ ਵਿਚੋਲੇ ਨੂੰ ਲੈ ਕੇ ਵੀ ਚੱਲ ਵਿਚੋਲੇ ਨੂੰ ਲੈ ਚੱਲਦੇ ਨਾਲ, ਪਤਾ ਨਹੀਂ ਗੱਲ ਕਰਕੇ ਲਿਆ ਆਉਂਦੇ। ਇਹ ਲਿਆਣ ਕੇ ਜਦੋਂ ਜੀ ਉੱਥੇ ਪਹੁੰਚੇ ਜੀ ਤਾਂ ਕੁੜੀ ਪੂਰੇ, ਜਦ ਉਹਨੇ ਦੇਖਿਆ ਜਾ ਕੇ ਜੀ ਤਾਂ ਕੁੜੀ ਪੂਰੀ ਉਹਦੇ ਬੇਹੋਸ਼ ਸੀ, ਕੋਮਾ ਚੱਲ ਗਈ ਵੀ ਕੁੜੀ। ਇਹਨਾਂ ਜਦ ਉਹਨਾਂ ਨੂੰ ਹੱਥ ਮਾਰ ਕੇ ਦੇਖਿਆ ਜੀ ਵੀ ਚਲੋ ਸਾਹ ਹੈਗੇ ਮਾੜੇ ਮੋਟੇ, ਜਦ ਉਹ ਚੱਕਣ ਲੱਗੇ ਤਾਂ ਉੱਥੇ ਦਾਰਾ ਦਾਰਾ ਜੀ, ਉਹ ਪ੍ਰਧਾਨ ਹੈ ਜੀ ਕੋਈ, ਉਹ ਜੀਜੇ ਜੀ ਨੂੰ ਕਹਿੰਦਾ, ਕਹਿੰਦਾ ਮੇਰੇ ਨਾਲ ਗੱਲ ਕਰ ਲੈ। ਇਹ ਕਹਿੰਦਾ ਮੈਂ ਗੱਲ ਕਿਆ ਕਰਨੀ, ਮੇਰੀ ਕੁੜੀ ਮਰਨ ਲੱਗੀ, ਮੈਂ ਤੁਹਾਡੇ ਨਾਲ ਗੱਲ ਕਰਨ ਆਇਆ ਵੀ ਮੇਰੀ ਕੁੜੀ ਤੂੰ ਹੋਸਪਿਟਲ ਪਹੁੰਚਾਉਣ ਦੇ, ਕਿਤੇ ਪਹੁੰਚਾਉਣ ਦੇ, ਤੂੰ ਕੱਲ੍ਹ ਦੀ ਇਹ ਕੋਮਾ ਚਲ ਗਈ, ਤੂੰ ਕਹਿ ਘਰ ਵਿੱਚ ਹੀ ਬੈੱਡਾਂ ਪਰ ਪਾਈ ਹੋਈ ਲੜਕੀ, ਬਾਥਰੂਮ, ਲੈਟਰਿਨ ਬਾਥਰੂਮ ਸਭ ਕੁਝ ਵਿੱਚ ਹੋਏ ਬਗਲ ਲੜਕੀ ਦੇ।
ਨਹੀਂ, ਲੜਕੀ ਘਰ 'ਚ ਹੀ ਰੱਖੀ ਹੋਈ ਸੀ ਉਹਨਾਂ ਨੇ?
ਇਹ ਉਹਦੀ ਸੱਸ, ਇਹ ਸਾਰੇ ਬਾਹਰ ਬੈਠੇ, ਪੰਜ ਛੇ ਜਾਣੇ ਆਪ ਬਾਹਰ ਬੈਠੇ, ਉਹ ਕੋਮਾ 'ਚ, ਉਹ ਬਿਸਤਰੇ 'ਤੇ ਪਈ ਵੀ ਬੈੱਡਾਂ 'ਤੇ।
ਤੁਸੀਂ ਪੁੱਛਿਆ ਨਹੀਂ ਵੀ ਕਾਤੇ ਹਸਪੀਟਲ ਕਿਉਂ ਨਹੀਂ ਲੈ ਕੇ ਗਏ ਇਹਨੂੰ ਜਾਂ?
ਪੁੱਛਣ ਜੇ ਲੈਣ ਜੋਗੇ ਤਾਂ ਪੁੱਛਣੇ ਉਹਨੂੰ, ਤਾਂ ਸਾਡੀ ਲੜਕੀ ਮਰਨ ਲੱਗੀ ਵੀ ਤੀ। ਅਸੀਂ ਕਿਹਾ ਚੱਲ ਜਿਹੜੇ ਮਾੜੇ ਮੋਟੇ ਸਾਹ ਦੇ ਕੇ ਡਾਕਟਰ ਕੋਲ ਪਹੁੰਚਾਈਏ ਇਹਨੂੰ ਲੈ ਕੇ।
ਜਦ ਅਸੀਂ ਉੱਥੇ ਰੋਪੜ ਪਹੁੰਚੇ, ਇਹਨੂੰ ਲੈ ਗਏ, ਰਾਤ ਨੂੰ 11 ਕੁ ਵਜੇ ਪਹੁੰਚੇ ਤਾਂ ਰੋਪੜ ਵਾਲੇ ਕਹਿੰਦੇ ਵੀ ਜਿੰਨੀ ਛੇਤੀ ਹੋ ਸਕਦਾ ਇਹਨੂੰ PGI ਪਹੁੰਚਾ ਲਓ। ਉਹਨਾਂ ਜ਼ਹਿਰ ਜ਼ੁਹਰ ਕੱਢਿਆ ਉਹਦਾ ਜੋ ਵੀ ਹੈ ਵੀ ਵਿੱਚ ਰਾਤ ਕੱਟ ਗਈ ਬੜੇ ਜ਼ੋਰ ਨਾਲ ਜੀ, ਇਹਨੂੰ ਲੈ ਜਾਓ ਜਿੰਨੀ ਜਲਦੀ ਤੁਸੀਂ PGI ਪਹੁੰਚਾ ਲਓ ਜੀ। ਉਹਨਾਂ ਨੇ ਡਾਕਟਰ ਵੀ ਭੇਜਿਆ ਉਹਨਾਂ ਇਹਨਾਂ ਨੇ ਰੋਪੜ ਵਾਲਿਆਂ ਨੇ, ਕਹਿੰਦਾ ਡਾਕਟਰ ਵੀ ਭੇਜਿਆ, ਕਹਿੰਦਾ ਤੁਸੀਂ ਇਹਨੂੰ ਲੈ ਜਾਓ, ਇਹ ਕੁਛ ਵੀ ਹੋ ਸਕਦਾ ਇਹਨੂੰ। ਜਾਂ PGI ਲੈ ਕੇ ਜੀ, PGI ਜਾ ਕੇ ਤੁਹਾਨੂੰ ਪਤਾ ਜੀ ਟਾਈਮ ਲੱਗ ਹੀ ਜਾਂਦਾ। PGI ਜਾ ਕੇ ਉਹਨਾਂ ਨੇ ਦੇਖਿਆ ਤਾਂ ਉਹ ਕਹਿੰਦਾ ਹੈ ਤਾਂ ਚਲੋ ਔਖਾ, ਫਿਰ ਵੀ ਕੋਸ਼ਿਸ਼ ਕਰਦੇ ਜੀ। ਉਹਨਾਂ ਦੇ ਘਰ 'ਤੇ ਕੋਈ ਨਹੀਂ ਆਇਆ ਜੀ ਮਗਰੋਂ, ਕਿਸੇ ਨੇ ਨਹੀਂ। ਉਹਨਾਂ ਦੇ ਜਾਣੀ ਕਿ ਸੋਚਿਆ ਸੀ ਵੀ ਕੋਮਾ ਹੀ ਪੁੱਜ ਗਈ, ਵੀ ਕੋਈ ਬਿਆਨ ਨਾ ਦੇਵੇ, ਕੁਛ ਨਾ ਦੇਵੇ। ਉਹਨਾਂ ਨੇ ਮਾਰਨ ਪਤਾ ਨਹੀਂ ਇਹਨਾਂ ਦੀ ਕਿਆ, ਮੈਨੂੰ ਇਹ ਸਮਝ ਨਹੀਂ ਆਈ ਉਹਨਾਂ ਲੋਕਾਂ ਦੀ ਵੀ ਇਹਨਾਂ ਕਿਆ ਉਹਦੇ ਨਾਲ ਕਿਆ ਦੁਸ਼ਮਣੀ ਕੱਢੀ ਜਿਹੜੇ ਉਹਨੂੰ ਮਾਰਨ ਪਰ ਹੀ ਹੋ ਗਈ ਉਹ।
ਨਹੀਂ, ਕਾਰਨ ਕੀ ਮੰਨਦੇ ਹੋ ਕਿਉਂ ਇੱਦਾਂ?
ਵੀ ਮੈਨੂੰ ਇਹ ਤਾਂ ਸਾਨੂੰ ਸਮਝ ਨਹੀਂ ਆ ਰਿਹਾ ਜੀ ਵੀ ਇੰਨਾ ਕਿਆ ਕਾਰਨ ਹੋ ਗਿਆ ਜਿਹੜਾ ਉਹ ਮਾਰਨ ਪਰ ਹੀ ਬੈਠੇ ਵੇ। ਤੁਹਾਨੂੰ ਦੱਸ ਦਿੰਦੇ, ਤਲਾਕ ਕਰ ਲੈਂਦੇ, ਸੌ ਕੁਛ ਵੀ ਕਰ ਸਕਦੇ, ਘਰ ਨੂੰ ਲਿਆਂਦੇ। ਵੀ ਇੰਨਾ ਵੀ ਕਿਆ ਹੋ ਗਿਆ ਜਿਹੜਾ ਉਹ ਮਾਰਨ, ਪੰਜੇ ਛੇ ਜਣੇ ਬਾਹਰ ਬੈਠ ਕੇ ਉਹਨੂੰ ਮਾਰਨ ਪਰ ਹੀ ਬੈਠੇ ਵੇ ਤੇ। ਤੜਫੀ ਤਾਂ ਹੋਣੀ, ਜੇ ਦਵਾਈ ਉਹਨੂੰ ਖਿਲਾਈ ਉਹਨੂੰ, ਉਹ ਤੜਫੀ ਤਾਂ ਹੋਣੀ ਨਾ ਜੀ। 2 ਦਿਨ ਇੱਕ ਰਾਤ ਇੱਕ ਦਿਨ ਪੂਰੇ ਦਿਨ ਉਹ ਤੜਫੀ ਤਾਂ ਹੋਣੀ। ਬੱਸ ਹੋ ਲਈ ਦੀ ਉਹਦੀ ਮਾਰੀ ਮੁੱਕੀ ਕੋਮਾ ਦੀ ਜਾਂ ਅਸੀਂ ਚੱਕੀ ਜਾ ਗਈ।
ਫਿਰ ਅਗਲਾ ਕੀ ਹੋਇਆ ਵੀ ਪੁਲਿਸ ਨੇ ਕਿੱਦਾਂ ਕੋਈ ਇਸ ਕਿਸਮ ਗ੍ਰਿਫਤਾਰ ਵਗੈਰਾ ਕੀਤਾ ਜਾਂ ਨਹੀਂ ਤੁਸੀਂ ਕੋਈ?
ਪੁਲਿਸ ਨੂੰ ਤਾਂ ਉਹ ਤਾਂ ਪੁਲਿਸ ਨੂੰ ਆਪੇ ਦੱਸ ਦਿੰਦੇ ਜੀ। ਚਲੋ ਉਹਨੇ ਕਾਰਵਾਈ ਕਰੀ, ਉਹਨਾਂ ਚਾਰ ਚੱਕ ਲਏ ਜੀ ਪੁਲਿਸ ਨੇ ਵੀ, ਚਾਰ ਚੱਕ ਲਏ, ਦੋ ਰਹਿੰਦੇ ਤੇ ਅਸੀਂ ਧਰਨਾ ਦਿੱਤਾ, ਉਹਨਾਂ ਦੋ ਉਹ ਵੀ ਚੱਕ ਲਏ ਜੀ।
ਅੱਛਾ।
ਛੇ ਜਣੇ ਚੱਕ ਲਏ ਜੀ ਉਹਨਾਂ ਨੇ, ਪੁਲਿਸ ਨੇ ਲੈ ਗਈ ਜੀ ਉਹਨਾਂ ਪੁਲਿਸ ਦਾ। ਹਾਂਜੀ ਹਾਂਜੀ,
ਪੁਲਿਸ ਦੀ ਕਾਰਵਾਈ ਤੋਂ ਕਿੱਦਾਂ ਸੰਤੁਸ਼ਟ ਹੋ ਵੀ ਪੁਲਿਸ?
ਠੀਕ ਹੈ ਜੀ, ਹੁਣ ਪੁਲਿਸ ਕਾਰਵਾਈ ਕਰ ਰਹੀ ਹੈ, ਠੀਕ ਹੈ, ਪੁਲਿਸ ਨੇ ਵਧੀਆ ਕਾਰਵਾਈ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਭੇਜਤੇ ਉਹਨਾਂ ਨੇ।
ਕਿਹੜੇ ਕਿਹੜੇ ਪਰਿਵਾਰ ਦੇ ਕਿਹੜੇ ਕੌਣ ਕੌਣ ਗ੍ਰਿਫਤਾਰ ਹੈ?
ਇੱਕ ਉਹਦੇ ਸੱਸ ਸਹੁਰਾ ਜੀ, ਘਰ ਵਾਲਾ ਜੀ, ਤਾਂ ਇੱਕ ਤਾਇਆ ਜੀ, ਦੋ ਨਣਦਾਂ ਜੀ, ਇਹ ਹੈ ਜੀ।
ਘਰ ਵਾਲਾ ਕੀ ਨੌਕਰੀ ਵਗੈਰਾ ਕਰਦਾ?
ਉਹ ਨੌਕਰੀ ਕਰਦੇ ਫੌਜ ਵਿੱਚ ਜੀ।
ਤੁਸੀਂ ਕਦੀ ਪਰਿਵਾਰ ਨੂੰ ਪੁੱਛਿਆ ਨਹੀਂ ਵੀ ਕੀ ਲੜਕੀ ਨੇ ਕਦੀ?
ਹੁਣ ਤਾਂ ਜੇ ਕੋਈ ਮਾੜੀ ਮੋਟੀ ਗੱਲ ਤਾਂ ਜੀ ਅਸੀਂ ਕਰ ਪੁੱਛਦੇ ਰਹਿੰਦੇ ਤੇ ਚੱਲ ਕੋਈ ਕਾਸੇ ਪਿੱਛੇ, ਕੋਈ ਕਾਸੇ ਪਿੱਛੇ, ਤੁਹਾਨੂੰ ਸਹੀ ਗੱਲ ਦੱਸੀਏ ਜੀ, ਪਰ ਸਾਨੂੰ ਇੱਦਾਂ ਦਾ ਪਤਾ ਨਹੀਂ ਤਾ ਵੀ ਇਹਨੇ ਪਾਪੀ ਨੇ ਮਾਰ ਦੇਣਾ ਜੀ, ਸਹੀ ਗੱਲ ਦੱਸੀਏ ਤੁਹਾਨੂੰ ਜੀ। ਹਾਂ, ਲੜਕੀ ਮਾੜੀ ਮੋਟੀ ਗੱਲ ਕਰਦੀ ਰਹਿੰਦੀ ਸੀ ਵੀ ਚੱਲ ਇੱਦਾਂ ਵੀ ਚੱਲ ਨਹੀਂ, ਉਹਨਾਂ ਆਪਣੇ ਨਾ ਸਿਰਫ ਆਪਣੇ ਘਰ ਚਲਾਉਣ ਵਾਸਤੇ ਉਹਨੇ ਬਹੁਤ ਗੱਲਾਂ ਲੁਕੋਈਆਂ ਜੀ ਵੀ ਚੱਲ ਮੈਂ ਕੁਛ ਵੀ ਹੈ, ਕੋਈ ਮਾੜਾ ਮੋਟਾ ਤੰਗ ਕਰੀ ਜਾਂਦੇ, ਆਪਣੇ ਘਰ ਚਲਾਉਣ ਵਾਸਤੇ ਉਹਨੂੰ 5 ਮਹੀਨੇ ਕੱਟੇ ਜੀ।
ਨਹੀਂ, ਲੜਕੀ ਨੇ ਵੀ ਕਦੀ ਤੁਹਾਡੇ ਨਾਲ ਗੱਲ ਨਹੀਂ ਕੀਤੀ ਕਿ ਮੈਂ?
ਜਾਂ ਹੁਣ ਅਸੀਂ ਸੋਚਦੇ ਵੀ ਜਾਂ ਮਾਰਨ ਪਰ ਹੋਏ ਤਾਂ ਪਤਾ ਨਹੀਂ ਕਿਆ ਕਿਆ ਕੁਛ ਕਰਦੇ ਹੋਣਗੇ ਜੀ। ਉਹਨੂੰ 5-6 ਮਹੀਨੇ ਕੱਟੇ ਜੀ ਉਹਦੇ ਨਾਲ।
ਨਹੀਂ, ਪਰਿਵਾਰ ਨੇ ਕੋਈ ਡਿਮਾਂਡ ਵੀ ਕੀਤੀ ਸੀ ਕੋਈ ਪੈਸੇ ਦੀ ਜਾਂ ਦਾਜ ਦੀ, ਕੋਈ ਇੱਦਾਂ ਦੀ ਕਰਦੇ ਸੀ?
ਉਹ ਤਾਂ ਕਰਦੇ ਨੇ ਜੀ। ਹੁਣ ਜਿੱਦਾਂ ਕੋਈ ਵੀ ਤੁਹਾਨੂੰ ਕਿਹਾ ਦਿੱਤਾ, ਇਹ ਲੱਕੜ ਪੱਥਰ ਦੱਸੀ ਜਾਂਦੇ ਦਾਜ ਨੂੰ ਤਾਂ ਉਹ ਦੇਖਿਆ ਜਾਵੇ ਡਿਮਾਂਡ ਤਾਂ ਕਰਦੇ ਤੇ ਵੀ ਲੱਕੜ ਪੱਥਰ ਕੋਈ ਕੋਈ ਦਾ ਕੋਈ ਕਾਹੇ ਦੀ। ਜਿਹੜਾ ਬੰਦਾ ਭੁੱਖਾ ਹੁੰਦਾ ਨਾ, ਜਿਹੜਾ ਪੈਸੇ ਵਾਲਾ, ਉਹ ਭੁੱਖਾ ਹੀ ਹੁੰਦਾ ਜੀ।
ਪਰਿਵਾਰ ਫੜ ਲਿਆ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ? ਕਿ ਇਹੋ ਜਿਹੇ ਪਰਿਵਾਰ ਤੇ ਕੀ ਕਾਰਵਾਈ ਹੋਣੀ?
ਮੈਂ ਤਾਂ ਹੱਥ ਜੋੜ ਕੇ ਮੀਡੀਆ 'ਤੇ ਮੈਂ ਇਹ ਕਹਿੰਦਾ ਜੀ ਵੀ ਦਰਿੰਦਿਆਂ ਨੂੰ ਨਾ ਜੀ ਇੱਕ ਤਾਂ ਫਾਂਸੀ ਹੁੰਦੀ, ਕਿ ਕੋਈ ਫਾਂਸੀ ਦੇ ਉੱਪਰ ਵੀ ਸਜ਼ਾ ਹੋਵੇ ਨਾ, ਤਾਂ ਕੋਈ ਹੋਰ ਜਿਹੜੀਆਂ ਧੀਆਂ ਉਹ ਬਚ ਜਾਣ ਇਹ ਦਰਿੰਦਿਆਂ ਦੇ। ਉਹ ਇਹ ਦਰਿੰਦੇ ਇੱਦਾਂ ਦੇ ਦਰਿੰਦੇ ਜੀ, ਇਹ ਇੱਦਾਂ ਦੇ ਦੁਸ਼ਟਾਂ ਦੇ ਉੱਦਾਂ ਜੇ ਇਹਨਾਂ ਨੂੰ ਦੁਸ਼ਟਾਂ ਨੂੰ ਡਰ ਹੋਵੇ ਨਾ ਜੀ, ਤਾਂ ਮੀਡੀਆ ਦੇ ਰਾਹੀਂ ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਜੇ ਫਾਂਸੀ ਦੇ ਉੱਪਰ ਹੀ ਕੋਈ ਸਜ਼ਾ ਹੈਗੀ, ਉਹ ਵੀ ਹੋਣੀ ਚਾਹੀਦੀ ਜੀ। ਕੋਈ ਹੋਰ ਕੋਈ ਧੀ ਹੋਰ ਕੋਈ ਬਚ ਜਾਵੇ। ਇੱਦਾਂ ਦੇ ਦਰਿੰਦੇ ਨਹੀਂ ਮੈਂ ਦੇਖੇ ਜੀ ਕਿਤੇ ਵੀ। ਬਹੁਤ ਕੁਛ ਹੁੰਦਾ ਦੇਖਿਆ, ਪਰ ਇੱਦਾਂ ਦੇ ਦਰਿੰਦੇ ਨਹੀਂ ਵੀ ਜਿਹੜੇ ਬੱਚੇ ਨੂੰ ਘਰ ਵਾੜ ਕੇ ਪੰਜੇ ਜੀ ਛੇ ਜੀ ਬਾਹਰ ਬੈਠ ਕੇ ਤਮਾਸ਼ਾ ਦੇਖਣ। ਉਹ ਧੀ ਪਰ ਕਿਆ ਬੀਤਦੀ ਹੋਊਗੀ, ਜਿਹੜੇ ਦਵਾ ਖਿਲਾ ਕੇ ਅੰਦਰ ਵਾੜ ਕੇ ਤੜਫੀ ਤਾਂ ਹੋਣੀ ਨਾ ਜੀ, ਜੇ ਦਵਾਈ ਖਾਧੀ ਉਹਨੇ। ਜੇ 36 ਘੰਟੇ ਜਾਂ ਕੋ ਜਾਈ ਗਏ ਤਾਂ ਕੋਮਾ ਵਿੱਚ ਹੀ ਉਹ ਇੱਕ ਵਾਰੀ ਮੁੱਕੀ ਦਿੱਤੀ ਸਾਨੂੰ ਉਹਨਾਂ ਨੇ ਵੀ ਕੋਈ ਬਿਆਨ ਹੈ। ਇੱਦਾਂ ਦੇ ਦਰਿੰਦੇ ਜੀ, ਇੱਦਾਂ ਦੇ ਇਸ ਦੇਸ਼ ਵਿੱਚ। ਪਤਾ ਨਹੀਂ ਸਾਡਾ ਇੱਥੇ ਹੀ ਕਿੱਦਾਂ ਦਾ ਹੈ, ਕਿੱਦਾਂ ਨਹੀਂ, ਮੈਂ ਤਾਂ ਕਿਆ ਦੱਸੀਏ ਤੁਹਾਨੂੰ। ਇੱਦਾਂ ਦੇ ਲੋਕ ਵੀ ਇੱਥੇ ਜੇ ਹੋਏ ਤਾਂ ਮੀਡੀਆ ਰਾਹੀਂ ਮੈਂ ਕਹਿੰਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੋਈ ਇਹਦੇ ਉੱਪਰ ਵੀ ਸਜ਼ਾ ਹੋਵੇ ਤਾਂ ਵੀ ਦੇਈ ਜਾਵੇ ਇਹਨਾਂ ਨੂੰ, ਇਹ ਦਰਿੰਦਿਆਂ ਨੂੰ, ਇਹ ਛੁੱਟੇ ਨਹੀਂ ਜਾਣ। ਜੇ ਅੱਗੇ ਤੇ ਇਹਨਾਂ ਨੇ ਕੋਈ ਬਚਾਅ ਕਰਨਾ, ਉਹ ਧੀਆਂ ਦਾ ਬਚਾਅ ਕਰਨਾ, ਉਹ ਤਾਂ ਇਹ ਦਰਿੰਦਿਆਂ ਨੂੰ ਛੁੱਟਣ ਨਾ ਦੇਣ, ਸਾਥ ਨਾ ਦੇਵੇ ਇਹਦਾ।